ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਘੱਲ ਖੁਰਦ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਘੱਲ ਖੁਰਦ ਪਿੰਡ ਆ ਮਿੱਤਰੋ, ਤੇ ਰੰਮੀ ਬਾਈ ਦੇ ਕੋਲੇ ਇਸ ਟਾਈਮ ਮੈਂ ਮੌਜੂਦ ਆ। ਜਾਨਵਰ ਤੁਹਾਨੂੰ ਚਾਰ ਵਿਖਾਉਣੇ ਆ, ਚਾਰਾਂ ਜਾਨਵਰਾਂ ਦੇ ਵਿੱਚੋਂ ਦੋ ਤੋਕੜਾ ਗੱਬਣਾ ਨੀਲੀ ਰਾਵੀ ਨਸਲ ਦੀਆਂ ਮਈਆਂ ਹੋਣਗੀਆਂ ਤੇ ਦੋ ਹੋਣਗੀਆਂ ਮਿੱਤਰੋ ਮੋਹਰਾ ਦੀਆਂ। ਚਾਰ ਜਾਨਵਰ ਟੋਟਲ ਹੋਣਗੇ ਬਾਈ ਕੋਲੇ ਤੇ ਦੋ ਹੈਗੇ ਆ ਅੰਦਰ, ਹਨਾ ਬਾਈ?
ਤਿੰਨ ਤਿੰਨ ਸੱਤ।
ਛੇ ਜਾਨਵਰ, ਸੱਤ। ਲੈ ਵੀ ਮਿੱਤਰੋ, ਅੱਜ ਤਾਂ ਫਿਰ ਖੁਰਲੀਆਂ ਭਰੀਆਂ ਪਈਆਂ ਬਾਈ ਦੀਆਂ। ਕਰਦੇ ਆਂ ਗੱਲਬਾਤ ਬਾਈ ਦੇ ਨਾਲ ਆਪਾਂ। ਰੰਮੀ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਵੀਰੇ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ, ਕਿਰਪਾ ਨਾਲ ਵਧੀਆ ਵਧੀਆ।
ਸਿਹਤਾਂ ਘਰ ਪਰਿਵਾਰ ਬਾਈ? ਰੰਮੀ ਬਾਈ, ਪਹਿਲੇ ਨੰਬਰ ਤੇ ਜਿਹੜੀ ਟੇਢੀ ਧਾਰੀ ਵਾਲੀ ਮੈਂ ਆ, ਕਿੰਨੇ ਚਿਰ ਦੀ ਗੱਭਣ, ਕੀ ਡਿਟੇਲ ਆ?
ਹਾਂਜੀ, ਇਹ ਪੂਰੇ ਤਿੰਨਾਂ ਮਹੀਨਿਆਂ ਦੀ ਗੱਭਣ ਆ ਜੀ, ਕੱਲ੍ਹ ਹੀ ਚੈੱਕ ਕਰਵਾਈ ਆ।
ਓਕੇ ਠੀਕ ਆ।
ਹਾਂਜੀ, ਤੇ ਸੱਤ ਕਿਲੋ ਦੁੱਧ ਦਿੰਦੀ ਆ ਜੀ।
ਮਿਲਦੀ ਕਿਵੇਂ ਆ ਬਾਈ?
ਮਿਲਦੀ ਬਾਈ ਪਹਾੜੇ ਤੇ ਵਧੀਆ।
ਹਾਂ
ਮਾੜਾ ਜਿਹਾ ਟੀਕਾ ਲਿਆ ਆਪਣੇ ਘਰੇ ਆ ਕੇ ਕੱਲ, ਪਰ ਚੋਈ ਬਾਲਟੀ ਰੱਖ ਕੇ ਕੱਲੇ ਨੇ ਆ, ਕੋਈ ਅੱਗੇ ਖੜਨ ਦੀ ਲੋੜ ਨਹੀਂ।
ਓਕੇ, ਮਤਲਬ ਵੀ ਆ ਸੀਲ ਆ ਚੋਣ ਨੂੰ, ਠੀਕ ਹੈ, ਚਵਾਈ ਚੰਗੀ ਆ ਹੈ।
ਸੀਲ ਚੋਣ ਇੱਕ ਨੰਬਰ ਆ ਜਮਾਂ, ਚੋਣ ਬਹੁਤ ਚੰਗੀ ਬਾਈ,
ਤੇ ਗੱਭਣ ਹੈਗੀ ਆ ਤਿੰਨਾਂ ਮਹੀਨਿਆਂ ਦੀ।
ਪੂਰੇ ਤਿੰਨਾਂ ਮਹੀਨਿਆਂ ਦੀ ਬਾਈ।
ਓਕੇ ਵੀਰੇ, ਤੇ ਰੇਟ ਰੰਮੀ ਬਾਈ ਕੀ ਰਹੂਗਾ ਵੀਰੇ?
ਹਾਂਜੀ, ਰੇਟ ਇਹਦਾ ਬਾਈ ਜੀ ਪਝੱਤਰ ਹਜ਼ਾਰ ਰੁਪਈਆ ਜੀ।
ਪਝੱਤਰ ਹਜ਼ਾਰ ਰੁਪਈਆ ਮਾਣ ਤਾਣੇ ਦੇ ਵਿੱਚ।
ਮਾਨ ਤਾਨ ਮਾੜਾ ਮੋਟਾ ਹੀ ਹੋ ਜਾਊਗਾ ਬਾਈ।
ਠੀਕ ਹੈ, ਕੱਢੀ ਬਾਹਰ ਨੂੰ ਬਾਈ।
ਹਾਂਜੀ,
ਲੈ ਵੀ ਮਿੱਤਰੋ, ਟੇਢੀ ਧਾਰੀ ਜਿੰਦੀ ਦੁਨੀਆ ਹੈ ਦੀਵਾਨੀ ਸਾਰੀ, ਵੇਖਿਓ ਇੱਕ ਵੱਜ ਵਾ ਕੇ ਇੱਕ ਵਾਰੀ। ਲਾਲ ਪਿੰਡਾ ਥੋੜਾ ਜਿਹਾ ਹਨਾ,
ਹਾਂ ਬਾਈ, ਅੰਦਰ ਰਹੀ ਕਰਕੇ ਆ।
ਹਾਂ ਕਮਰੇ ਚਵਾਈ ਲੱਗਦੀ ਆ ਹਨਾ, ਡੈਰੀ ਡੂਰੀ ਚਵਾਈ ਹੋਣੀ ਹਨਾ।
ਹਾਂ ਬਾਈ,
ਹੂੰ, ਡੈਰੀ ਵਾਲੀਆਂ ਮਈਆਂ ਦਾ ਰੰਗ ਲਾਲ ਹੀ ਹੋ ਜਾਂਦਾ ਯਾਰ, ਗੱਲ ਸਹੀ ਹੈ।
ਦੁੱਧ ਵੀ ਚੌਦਾਂ ਕੁ ਕਿਲੋ ਸੱਜਰ ਨੇ ਦਿੱਤਾ ਇਹਨੇ।
ਹੂੰ ਹੂੰ ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ, ਚੌਦਾਂ ਕਿਲੋ ਦੁੱਧ ਵੀ ਇਹਨੇ ਸੱਜਰ ਨੇ ਦਿੱਤਾ ਹੋਇਆ।
ਆ ਸਾਈਕਲ ਪਾਸੇ ਕਰਦੇ ਬਾਈ।
ਹੁਣ ਇਹ ਤਿੰਨਾਂ ਮਹੀਨਿਆਂ ਦੀ ਗੱਭਣ ਕਰਮਾਂ ਵਾਲੀ, ਸੁਰ ਧਾਰੀ ਧੂਰੀ ਚੰਗੀ ਆ ਹਨਾ ਬਾਈ। ਚਾਰੇ ਪੈਰ ਵੀ ਹੈਗੇ, ਮੂਹਰੇ ਪੈਰ ਨੌਵਾਂ ਤੇ ਨਿਸ਼ਾਨ ਹੈਗਾ ਵਾ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਮਗਰਲੇ ਪੈਰ ਥਣ ਕੱਲਾ ਕੱਲਾ, ਔਰ ਦੁੱਧ ਸੱਤ ਕਿਲੋ ਹੈਗਾ ਬਾਈਆਂ ਦਾ, ਤਿਆਰ ਐਨ ਹਾਜ਼ਰ ਜਮਾ। ਦੇਖ ਸਕਦੇ ਹੋ ਤੁਸੀਂ ਇੱਕ ਵਾਰੀ ਫੇਰ ਇਹਨੂੰ। ਇਹ ਸੀਗੀ ਇੱਕ ਨੰਬਰ ਤੇ। ਦੋ ਨੰਬਰ ਤੇ ਮੈਂ ਆ ਜਿਹੜੀ ਬਾਈ ਰੰਮੀ ਵੀਰੇ,
ਹਾਂਜੀ,
ਇਹ ਮੈਂ ਦੀ ਕੀ ਡਿਟੇਲ ਆ ਬਾਈ?
ਇਹ ਪੂਰੇ ਸੱਤਾਂ ਮਹੀਨਿਆਂ ਦੀ ਗੱਭਣ ਆ ਜੀ।
ਦੁੱਧ ਬਾਈ?
ਦੁੱਧ ਇੱਕੇ ਟਾਈਮ ਦਿੰਦੀ ਮੰਨ ਲਓ ਦੋ ਢਾਈ ਕਿਲੋ, ਤੇ ਮਿਲਦੀ ਥਾਪੀ ਤੇ ਹੀ ਆ।
ਠੀਕ ਆ, ਇੱਕੇ ਟਾਈਮ ਮਿਲਦੀ ਆ ਹੈ।
ਹਾਂ ਹਾਂਜੀ ਬਾਈ, ਸੱਤਾਂ ਦੀ ਪੂਰਿਆਂ ਦੀ ਗੱਭਣ।
ਗੱਭਣ ਸੱਤਾਂ ਮਹੀਨਿਆਂ ਦੀ ਪੂਰਿਆਂ ਦੀ ਬਾਈ।
ਹਾਂਜੀ, ਕੱਲ੍ਹ ਹੀ ਇਹ ਚੈੱਕ ਕਰਵਾਈ।
ਠੀਕ ਆ ਬਾਈ, ਤਾਜੀ ਦੇ ਦੁੱਧ ਦਾ ਰਿਕਾਰਡ ਰਿਕੂਡ?
ਇਹਦੇ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਜੀ ਇਹਨੇ ਤਾਜੀ ਨੇ, ਤੇ ਸਾਲ ਭੰਨ ਕੇ ਬਣੀ ਆ ਮੰਨ ਲਓ।
ਠੀਕ ਆ ਬਾਈ,
ਸੂਈ ਨੂੰ ਇਹਨੂੰ ਦੋ ਸਾਲਾਂ ਦੇ ਨੇੜੇ ਹੀ ਹੋ ਗਏ ਆ ਦੁੱਧ, ਪਰ ਸੂਣ ਤੱਕ ਦੇ ਹੀ ਜਾਣਾ ਜਿਵੇਂ ਮਿਲਦੀ ਆ, ਭਾਵੇਂ ਹੁਣੇ ਬਹਿ ਕੇ ਚੋਲੋ, ਇੰਨੀ ਸੀਲ ਸੂਲ ਆ।
ਠੀਕ ਆ ਬਾਈ। ਅੱਛਾ, ਤੇ ਰੇਟ ਇਹਦਾ ਬਾਈ ਰੰਮੀ?
ਇਹਦਾ ਵੀ ਪਝੱਤਰ ਹਜ਼ਾਰ ਰੁਪਈਆ ਮੁੱਲ ਹੀ ਆ ਜੀ, ਮਾਨ ਤਾਨ ਹੋ ਜਾਊਗਾ ਮਾੜਾ ਮੋਟਾ।
ਮਾਨਤਾਨ? ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ,
ਲੈ ਮਿੱਤਰੋ ਪਝੱਤਰ ਹਜ਼ਾਰ ਰੁਪਈਆ ਹੀ ਇਹਦਾ ਰੇਟ ਆ।
ਬਹੁਤ ਵੱਡੀ ਮੈਂ ਪੈ ਹਾਂ ਹਾਂ
ਸੱਤਾਂ ਮਹੀਨਿਆਂ ਦੀ ਗੱਭਣਾ, ਵੱਡੀ ਵੱਡੀ ਮੈਂ ਆ, ਮੰਨ ਲਓ ਕਹਿ ਸਕਦੇ ਆ ਵੀ ਇੱਕ ਖੁੱਲੇ ਡੁੱਲੇ ਪਿੰਡੇ ਦੇ ਵਿੱਚ ਆ ਕਰਮਾਂ ਵਾਲੀ।
ਪੈਰ ਜਮਾਂ ਕੱਟੀਆਂ ਵਰਗੇ ਆ, ਜਿਵੇਂ ਝੋਟੀਆਂ ਦੇ ਹੁੰਦੇ ਪਹਿਲਣਾਂ ਦੇ।
ਹੂੰ, ਅੱਖਾਂ ਦੇ ਪਰਦਿਆਂ ਤੇ ਕੀ ਚੱਕਰ ਹੈ?
ਇਹ ਤਾਂ ਵੈਸੇ ਹੀ ਆ ਬਈ।
ਠੀਕ ਆ,
ਹਾਂ,
ਮੋੜ ਲੈ ਬਾਈ।
ਕੁਆਲਿਟੀ ਚੰਗੀ ਆ ਮੈਂ ਇਹਦੇ ਵਿੱਚ ਹਨਾ ਬਾਈ?
ਬਾਹਲੀ ਕੁਆਲਿਟੀ ਆ ਬਾਈ, ਅਠਾਰਾਂ ਉੱਨੀ ਕਿਲੋ ਦੁੱਧ ਨੈਟ ਦਿੰਦੀ ਰਹੀ ਆ, ਵੀਹ ਕਿਲੋ ਤੋਂ ਮੰਨ ਲਾ ਵੀ ਵੀਹ ਤੱਕ ਪਹੁੰਚਦੀ ਰਹੀ ਆ।
ਹੂੰ ਮੈਂ ਪੈਪ ਹੀ ਬਹੁਤ ਵੱਡੀ ਆਉਂਦੀ ਯਾਰ ਦੁੱਧ ਵਾਲੀ ਹਨਾ ਹੈ ਬਾਈ?
ਹਾਂਜੀ ਹਾਂ ਬਾਈ, ਇਹ ਮੰਨ ਲਓ ਤੂੰ ਹਿਸਾਬ ਲਾ ਲਾ ਦੋ ਸਾਲ ਵਾਂਗੂ ਹੋ ਗਏ ਸੂਈ ਨੂੰ ਤੇ ਹਲੇ ਵੀ ਜਿਹੜੀ ਦੁੱਧ ਦੇਈ ਜਾਂਦੀ ਆ।
ਹੂੰ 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 ਕਾਦੀ? ਓਕੇ ਠੀਕ ਆ। ਤੇ ਇਹ ਰੰਮੀ ਬਾਈ ਫਿਰ ਕਿੰਨੇ ਦੀ ਦੇ ਦਈਏ ਜੇ ਕੋਈ ਜੋੜਾ ਲੈ ਲਵੇ ਬਾਈ?
ਪਝੱਤਰ ਹਜ਼ਾਰ ਦੀ ਬਾਈ। ਜੋੜਾ ਇਹ ਇੱਕ ਚਾਲੀ ਦਾ ਦੇ ਦਿਆਂਗੇ ਬਾਈ।
ਇੱਕ ਚਾਲੀ ਦਾ?
ਹਾਂਜੀ।
ਠੀਕ ਆ ਬਾਈ। ਤੇ ਬਾਈ ਆਹ ਤਿੰਨ ਨੰਬਰ ਤੇ ਮੈਂ ਆ ਜਿਹੜੀ ਬਾਈ ਇੱਕ ਪੰਤਾਲੀ ਦਾ?
ਉਹ ਇੱਕ ਪੰਤਾਲੀ ਦਾ, ਸੌਰੀ। ਹਾਂਜੀ।
ਠੀਕ, ਚੱਲ ਕੋਈ ਨਾ ਕਰ ਲਈ ਆਪੇ ਵੱਧ ਘੱਟ। ਤੇ ਆਹ ਤਿੰਨ ਨੰਬਰ ਤੇ ਜਿਹੜੀ ਬਾਈ?
ਇਹਨੇ ਦੂਜਾ ਸੂਆ ਸੂਣਾ ਝੋਟੀ ਨੇ ਜੀ।
ਓਕੇ, ਸੂਣ ਵਾਲੀ ਆ ਵੀਰੇ?
ਹਾਂਜੀ ਹਾਂਜੀ, ਸੂਣ ਵਾਲੀ ਆ।
ਕਿੰਨੇ ਦਿਨ ਲੈ ਜੂਗੀ ਰੰਮੀ ਬਾਈ ਇਹ?
ਇਹਦੇ ਪੰਜ ਸੱਤ ਦਿਨ ਹੀ ਰਹਿੰਦੇ ਆ ਜੀ।
ਠੀਕ ਆ ਵੀਰੇ।
ਹੂੰ।
ਤੇ ਦੁੱਧ ਦਾ ਕੀ ਰਿਕਾਰਡ ਆ ਬਾਈ?
ਦੁੱਧ ਇਹਨੇ ਗਿਆਰਾਂ ਬਾਰਾਂ ਕਿਲੋ ਦਿੱਤਾ ਜੀ, ਪਿੰਡੋਂ ਲਈ ਇਹ।
ਠੀਕ ਆ ਬਾਈ, ਠੀਕ ਆ। ਗਿਆਰਾਂ ਬਾਰਾਂ ਕਿਲੋ ਹੈ।
ਹਾਂ ਹਾਂਜੀ, ਚੋਣ ਬਹੁਤ ਚੰਗੀ ਸੀ, ਵਧੀਆ ਮਿਲੀ।
ਠੀਕ ਆ।
ਇਹ ਵੀ ਮੰਨ ਲਓ ਸੱਤ ਅੱਠ ਮਹੀਨੇ ਦੁੱਧ ਦਿੱਤਾ ਇਹਨੇ, ਸੱਤ ਸਾਢੇ ਸੱਤ ਮਹੀਨੇ।
ਓਕੇ, ਹੁਣ ਦਿਨ ਦੇ ਪਏ ਆ ਕਿੰਨੇ ਦੱਸਦਾ ਸੀ?
ਹਾਂਜੀ, ਥੋੜੀ ਜੀ ਨਾ ਇਹਦੀ ਹੈ ਹਫਤਾ ਕੁ ਪਿਆ, ਥੋੜੀ ਜਿਹੀ ਇਹਦੀ ਲੇਵੇ ਦੀ ਧੱਕ ਅੱਗੇ ਨੂੰ ਆ। ਬਹੁਤ ਚੰਗੀ ਝੋਟੀ।
ਹਾਂ, ਸਿੰਗਾ ਸੁੰਗਾ ਦੀ ਚੰਗੀ ਆ ਹਨਾ।
ਹਾਂਜੀ,
ਇਹ ਕਿੰਨੇ ਦੀ ਦੇ ਦਈਏ ਰੰਮੀ ਬਾਈ?
ਇਹ ਇੱਕ ਲੱਖ ਪੰਜ ਹਜ਼ਾਰ ਦੀ ਦੇ ਦਿਆਂਗੇ ਬਈ।
ਲੈ ਵੀਰੇ ਮੂੰਹ ਇੱਕ ਲੱਖ ਪੰਜ ਹਜ਼ਾਰ ਦੀ।
ਹਾਂਜੀ,
ਮਾਨ ਤਾਨ ਦੁੱਧ ਤਾਂ ਦੇ ਜੂਗੀ ਤੇਰਾਂ ਬਾਰਾਂ ਤੇਰਾਂ ਹਨਾ।
ਮਾਨ ਤਾਨ ਕਰ ਦਿਆਂਗੇ ਬਈ ਮਾੜਾ ਮੋਟਾ। ਬਈ ਗਿਆਰਾਂ ਕਿਲੋ ਤਾਂ ਪਹਿਲਾਂ ਨੇ ਦਿੱਤਾ, ਐਤਕੀ ਤੇਰਾਂ ਕਿਲੋ ਦੁੱਧ ਚੌਦਾਂ ਕਿਲੋ ਦੇ ਦੂਗੀ।
ਹੂੰ ਪਿੰਡਾ ਪੁੰਡਾ ਚੰਗਾ ਮੈਂ ਇਹਦਾ।
ਹਾਂ
ਹੂੰ ਕੱਚੀ ਆ ਹਜੇ, ਮੈਂ ਲੈ ਜੂਗੀ ਤੇਰਾ ਅੱਠ ਦਸ ਹਜ਼ਾਰ।
ਹਾਂ, ਦਸ ਦਿਨ ਵੀ ਲਿਜਾ ਸਕਦੀ ਆ।
ਹੂੰ ਜਾਣ ਦੇ ਜਾਣ ਦੇ ਅੰਦਰ ਹੀ ਜਾਣ ਦੇ, ਕੋਈ ਉੱਥੇ ਹੀ ਬੰਨਿਆ। ਠੀਕ ਆ ਬਾਈ। ਇਹ ਸੀਗੀ ਮਿੱਤਰੋ ਤਿੰਨ ਨੰਬਰ ਤੇ ਮੈਂ। ਇੱਕ ਹੁਣ ਬਾਈ ਕੋਲ ਚਾਰ ਨੰਬਰ ਤੇ ਮੈਂ, ਮੈਨੂੰ ਇਹ ਵੀ ਗੱਬੜ ਹੀ ਲੱਗਦੀ ਆ। ਇਹਦੇ ਬਾਰੇ ਵੀ ਕਰਦੇ ਗੱਲਬਾਤ ਆਪਾਂ। ਪਹਿਲਾਂ ਬਾਈ ਨੂੰ ਨਾ ਮੈਂ ਬੰਨ ਆਉਣ ਦੇ, ਕਿਉਂਕਿ ਅੰਦਰ ਚਲੀ ਗਈ ਧੁੱਪ ਕਰਕੇ। ਇਹ ਬਈ ਚਾਰ ਨੰਬਰ ਵਾਲੀ ਮੈਂ ਜਿਹੜੀ?
ਇਹਨੇ ਤੀਜਾ ਸੂਆ ਸੂਣਾ ਜੀ।
ਓਕੇ, ਤੇ ਕਿੰਨੇ ਦਿਨ ਪਏ ਆ ਵੀਰੇ?
ਹਾਂਜੀ, ਇਹਦੇ ਪੰਦਰਾਂ ਦਿਨ ਰਹਿੰਦੇ ਆ ਹਜੇ।
ਠੀਕ ਆ ਬਾਈ। ਦੁੱਧ ਦਾ ਕੀ ਰਿਕਾਰਡ ਰਕੂੜੇ ਦਾ?
ਹਾਂਜੀ, ਦੁੱਧ ਇਹਨੇ ਵੀ ਬਾਰਾਂ ਕਿਲੋ ਦਿੱਤਾ ਦੂਜੇ ਸੂਏ, ਤੀਜਾ ਸੂਣਾ ਜੀ।
ਓਕੇ, ਇਹ ਰਮੀ ਵੀਰੇ ਕਿੰਨੇ ਦੇ ਦਿਆਂਗੇ ਬਾਈ?
ਹਾਂਜੀ, ਇਹ ਲੱਖ ਦੀ ਪੂਰੇ ਹੀ ਦੇ ਦਿਆਂਗੇ ਜੀ।
ਲੱਖ ਪੂਰੇ ਦੀ?
ਹਾਂਜੀ
ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਪੂਰੇ ਲੱਖ ਦੀ ਮਿਲ ਜੂਗੀ। ਹਜੇ ਮੈਂ ਪੰਦਰਾਂ ਦਿਨਾਂ ਦੀ ਕੱਚੀ ਆ, ਦੇਖ ਸਕਦੇ। ਲੇਵਾ ਲੂਵਾ ਤੇ ਇਹ ਵੀ ਲਾਈ ਜੂਗੀ ਟਿਕਾਣੇ ਯਾਰ ਹਨਾ।
ਹਾਂ ਬਾਈ, ਇਹ ਉਹੀ ਆਪਾਂ ਦੋ ਮਹੀਨਿਆਂ ਦੀ ਕੱਚੀ ਲਈ ਸੀ।
ਉਹੀ ਆ। ਠੀਕ ਆ ਠੀਕ ਆ।
ਹਾਂਜੀ ਹਾਂਜੀ
ਲਾ ਆਈ ਹੁਣ ਤਾਂ ਵਧੀਆ ਹਨਾ।
ਹਾਂ, ਲੱਗ ਪਈ ਹੁਣ ਤਾਂ ਪੰਦਰਾਂ ਦਿਨ ਲਾਊਗੀ ਮਹਾਂ,
ਹੂੰ
ਦਸਾਂ ਦਿਨਾਂ ਨੂੰ ਐ ਤਿਆਰ ਹੋ ਜਾਊਗੀ ਜਮਾਂ।
ਹੂੰ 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 ਪੰਦਰਾਂ ਦਿਨਾਂ ਨੂੰ ਪੂਰੀ ਤਿਆਰੀ ਫੜ ਜੂਗੀ।
ਬਾ ਹਾਂ, ਬਾਕੀ ਇਹ ਸੀਲ ਬੜੀ ਉਦੋਂ ਵੀ ਆਪਾਂ ਵਿਖਾਈ।
ਇਹ ਲੱਖ ਦੀ ਦੇ ਦਿਆਂਗੇ ਬਾਈ
ਇਹ ਪੂਰੇ ਲੱਖ ਦੀ ਦੇ ਦਿਆਂਗੇ ਬਾਈ,
ਲਾਡ ਪਿਆਰ ਨਾਲ।
ਮਾੜਾ ਮੋਟਾ ਮਾਨਤਾਨ ਕਰ ਦਿਆਂਗੇ। ਸੀਲ ਬੜੀ ਗਾਈਆਂ ਵਰਗੀ ਹਲੇ, ਆਏ ਭਾਵੇਂ ਥਣਾਂ ਨੂੰ ਹੱਥ ਲਾਈ ਜਾ।
ਠੀਕ ਹੈ, ਓਕੇ ਠੀਕ ਹੈ। ਹੁਣ ਆਇਆ ਅੰਦਰਲੇ ਪਾਸੇ ਇੱਕ ਬੂਰੀ ਬੰਨੀ ਬੈਠਾ ਯਾਰ।
ਹਾਂ, ਬੂਰੀ ਇਹਦੇ ਸਤਾਈ ਤਰੀਕ ਨੂੰ ਦਿਨ ਪੂਰੇ ਹੋਣੇ ਬਾਈ, ਇਸੇ ਸਤਾਈ ਨੂੰ, ਇਸੇ ਮਹੀਨੇ ਸਤਾਈ ਤਰੀਕ ਨੂੰ।
ਕਿਹੜੀ ਨੂੰ? ਮਹੀਨਾ ਹੀ ਪੈ ਵੀਹ ਦਿਨ ਰਹਿ ਗਏ ਫਿਰ। ਅੱਜ ਹੋ ਗਈ ਆ ਛੇ, ਵੀਹ ਇੱਕੀ ਦਿਨ ਰਹਿ ਗਏ, ਠੀਕ ਆ।
ਹਾਂਜੀ, ਦੂਜਾ ਸੂਆ ਇਹਨੇ ਸੂਣਾ, ਇਹਨੇ ਵੀ ਬਾਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ।
ਤੇ ਰਮੀ ਬਾਈ, ਸੂਆ ਕਿੰਨਵਾਂ ਸੂੰਦੀ ਇਹ?
ਹਾਂਜੀ, ਦੂਜਾ ਸੂਆ ਬਾਈ,
ਇਹ ਸੂਆ ਕਿੰਨਵਾਂ ਸੂੰਦੀ ਆ? ਠੀਕ ਆ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਲੱਖ ਦੀ ਇਹ ਦੇ ਦਾਂਗੇ ਬਾਈ।
ਲੱਖ ਦੀ। ਇਹਦੇ ਝੋਟੀ ਚੰਗੀ ਕੱਦ ਕੁੱਦ ਵਾਲੀ ਆ ਨਾ।
ਹਾਂ, ਸਿੰਗ ਸੁੰਗ ਸੋਹਣਾ, ਪੂਰੀ ਚੰਗੀ ਝੋਟੀ।
ਮੈਂ ਤਾਂ ਨਾ ਵੱਧ ਨਾ ਟਾਈਮ ਲੈ ਜੇ ਕਿ ਨਿਕਲ ਜਾਂਦੀ।
ਨਹੀਂ ਬਾਈ, ਪੂਰੇ ਸਤਾਈ ਨੂੰ ਦਿਨ ਪੂਰੇ ਹੁੰਦੇ ਤੇ ਦਿਨ ਲਿਖੇ ਸੀਗੇ।
ਓਕੇ ਓਕੇ, ਠੀਕ ਆ।
ਹਾਂ, ਦੋ ਚਾਰ ਦਿਨ ਤਾਂ ਠਾਂ ਹੋ ਸਕਦੇ ਆ, ਬਾਹਲਾ ਨਹੀਂ।
ਓਕੇ ਓਕੇ, ਕਿਲ ਤਿਲਾਂ ਵਾਲੀ ਪੂਰੀ ਆ ਹਨਾ। ਇਹ ਯਾਰ ਮੰਨ ਲਾ ਜੇ ਦੇਣ ਲੈਣ ਵਾਲਾ ਜੱਸ ਨੂੰ ਜੀ ਮੈਨੂੰ ਦੱਸ ਦਵੇ ਇਹਦੀ। ਹੈ ਰੰਮੀ ਬਾਈ, ਇਹਦੀ ਦੇਣ ਲੈਣੀ ਜੱਸ ਨੂੰ ਹੀ ਦੱਸ ਦਵੇ ਆ ਪੂਰੀ।
ਹਾਂਜੀ, ਕਿਹੜੀ? ਇਹ ਪਚਾਨਵੇਂ ਹਜ਼ਾਰ ਦੀ ਦੇ ਦਿਆਂਗੇ ਬਾਈ।
ਓਕੇ, ਤੇ ਦੂਜੀ ਛੇ ਨੰਬਰ ਵਾਲੀ ਮੈਂ ਬਾਈ?
ਇਹ ਸੂਈ ਮੈਂ ਆ ਬਾਈ, ਚਾਰਾਂ ਦਿਨਾਂ ਦੀ ਸੂਈ ਆ, ਸੱਤ ਅੱਠ ਕਿਲੋ ਬੋਲਾ, ਸੱਤ ਅੱਠ ਕਿਲੋ ਹੋਊਗਾ ਬੋਲਾ ਬਾਈ।
ਠੀਕ, ਹਾਂ, ਕਿੰਨਾ ਲਿਆਈ ਕੱਢੀ ਬਾਹਰ ਨੂੰ?
ਚੋਣ ਬਹੁਤ ਚੰਗੀ ਹੈ ਵੀ, ਮਗਰ ਕੱਟੀ ਇਹਦੇ।
ਓਕੇ, ਇਹ ਛੇ ਨੰਬਰ ਵਾਲੀ ਜਿਹੜੀ ਮਿੱਤਰੋ, ਇਹ ਵੀ ਤੁਹਾਨੂੰ ਮੈਂ ਵਿਖਾਈ ਦਿੰਨਾ, ਦੇਖ ਸਕਦੇ ਹੋ ਤੁਸੀਂ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਪਚਾਸੀ ਹਜ਼ਾਰ ਦੀ ਦੇ ਦਿਆਂਗੇ ਬਾਈ।
ਓਕੇ, ਦੁੱਧ ਪੀਣ ਵਾਲੇ ਨੂੰ ਕੋਈ ਮਾੜੀ ਨਹੀਂ ਹਨਾ ਬਾਈ। ਹੂੰ, ਦੁੱਧ ਪੀਣ ਵਾਲੇ ਦੇ ਫੁੱਲ ਕੰਮ ਦੀ। ਮੈਂ ਲੈ ਵੀ ਮਿੱਤਰੋ, ਇਹਦਾ ਪਚਾਸੀ ਹਜ਼ਾਰ ਰੁਪਿਆ ਰੇਟ ਆ, ਸੱਤ ਅੱਠ ਕਿਲੋ ਬੋਲਾ ਵਾ। ਗੱਲਬਾਤ ਲਈ ਮੈਂ ਨੰਬਰ ਲੈ ਕੇ ਦਊਂਗਾ ਬਾਈ ਦਾ ਮਿੱਤਰੋ।
ਆਹ ਕੱਟੀ ਇਹਦੀ ਬਾਈ।
ਤੇ ਵੀਰੇ ਹੋਰ ਕਿਹੜੀ ਮੈਂ ਆ,
ਇੱਕ ਆਹ ਮੱਝ ਬੈਠੀ ਬਾਈ,
ਇਹਦੀ ਦੱਸ ਦੇ ਡਿਟੇਲ ਮਾੜੀ ਜੀ।
ਤੋਰ ਗਏ ਵੀ।
ਇਹ ਵੀ ਤੁਹਾਨੂੰ ਮੈਂ ਮੈਂ ਵਿਖਾਈ ਦਿੰਦਾ ਕਿਉਂਕਿ ਅੰਦਰ ਬੰਨੀ ਆ, ਮੈਨੂੰ ਦੀਂਦੀ ਜੀ ਥੋੜੀ ਜਿਹੀ।
ਇਹ ਮੱਝ ਤੋਕੜਾ ਬਾਈ, ਅੱਠ ਕਿਲੋ ਦੁੱਧ ਆ, ਆਹ ਕੱਟੀ ਇਹਦੀ।
ਹੂੰ, ਆ ਕੱਟੀ ਜਾਂਦੀ ਆ ਹਨਾ।
ਹਾਂ ਬਾਈ, ਚੋਣ ਚੂਣ ਬਹੁਤ ਚੰਗੀ ਹੈ ਵੀ, ਦੋਵੇਂ ਟਾਈਮ ਮਿਲਦੀ ਥਾਪੀ ਤੇ ਹੀ ਇਹ।
ਮੋੜ ਲਾ ਵੀਰੇ, ਮੋੜ ਲਾ। ਹੂੰ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਹਾਂਜੀ, ਇਹਦਾ ਮੁੱਲ ਅੱਸੀ ਹਜ਼ਾਰ ਆ, ਪਝੱਤਰ ਹਜ਼ਾਰ ਦੀ ਬਸ, ਹਾਂ ਨਾ ਹੀ ਆ।
ਕੱਟੀ ਜੇ ਲਾ ਕੇ ਦੇਣੀ ਹੋਵੇ?
ਕੱਟੀ ਲਾ ਕੇ ਪੈਂਹਠ ਹਜ਼ਾਰ ਦੀ ਬਾਈ,
ਓਕੇ, ਠੀਕ ਹੈ। ਲੈ ਮਿੱਤਰੋ, ਅੱਠ ਕਿਲੋ ਦੁੱਧ ਸੱਤ ਤਿਆਰ ਆ, ਕੱਟੀ ਮਗਰ ਆ।
ਛੋੜ ਹੀ ਹੋਣੀ ਮੰਨ ਲਓ ਪਝੱਤਰ ਚੋਂ।
ਗੱਬਣ ਗੁੱਬਣ ਬਾਰੇ ਕੋਈ ਪਤਾ ਨਹੀਂ ਵੀ ਕਿੰਨੇ ਚਿਰ ਦੀ। ਕੱਟੀ ਚੰਗੀ ਆ ਮਗਰ ਮੈਂ ਦੇ ਯਾਰ, ਹੋਰ ਗੱਲਾਂ ਦੀਆਂ ਗੱਲਾਂ। ਕੱਟੀ ਤੁਸੀਂ ਆ ਕੇ ਵੇਖਿਆ, ਤੁਹਾਨੂੰ ਪਸੰਦ ਆਊਗੀ। ਅੱਸੀ ਹਜ਼ਾਰ ਡਿਮਾਂਡ ਆ ਬਾਈ ਆਂਦਾ ਵੀ ਜੇ ਕੱਟੀ ਨਹੀਂ ਲੈਣੀ ਤਾਂ ਫਿਰ ਮੰਨ ਲਾ ਕਿੰਨੇ ਦੀ, ਸੱਤਰ ਹਜ਼ਾਰ ਦੀ ਦੇ ਦਿਆਂਗੇ ਬਾਈ ਆਂਦਾ ਜੀ। ਸੱਤਰ ਦੀ ਦੇ ਦੇਂਗੇ ਨਾ ਜੇ ਕੱਟੀ ਲਾ ਕੇ ਦੇਣੀ ਹੋਵੇ?
ਹਾਂਜੀ, ਪੈਂਹਠ ਦੀ, ਪੈਂਹਠ ਦੀ
ਪੈਂਹਠ ਦੀ, ਠੀਕ ਹੈ। ਉਵੇਂ ਸੱਤਰ ਦੀ ਕੱਟੀ ਸਣੇ ਪਝੱਤਰ ਦੀ, ਠੀਕ ਹੈ ਬਾਈ।
ਸਣੇ ਕੱਟੀ ਪਝੱਤਰ ਦੀ।
ਲੈ ਵੀ ਰਮੀ ਬਾਈ, ਨੰਬਰ ਦਈਂ ਕਰਾਂ ਦੀ।
ਸਤਾਨਵੇਂ ਅੱਠ ਸੌ ਦਸ ਉਣਹੱਤਰ ਸੱਤ ਸੌ ਚੌਵੀ, ਸਤਾਨਵੇਂ ਅੱਠ ਸੌ ਦਸ ਉਣਹੱਤਰ ਸੱਤ ਸੌ ਚੌਵੀ।
ਹਾਂ, ਇੱਕ ਵਾਰੀ ਹੋਰ ਆਉਣਾ ਜੀ, ਠੀਕ ਹੈ। ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਧੰਨਵਾਦ, ਸ਼ੁਕਰੀਆ।